ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਚੋਣ ਹੋ ਚੁੱਕੀ ਹੈ, ਜਿਸ 'ਚ ਵੱਖ-ਵੱਖ ਧਿਰਾਂ ਨੇ ਵੋਟਾਂ ਜਿੱਤ ਹਾਸਲ ਜ਼ਰੂਰ ਕੀਤੀ ਆ, ਪਰ ਬਹੁਮਤ ਕਿਸੇ ਕੋਲ ਨਹੀਂ ਹੈ। ਮੇਰੇ ਨਾਲ ਹਰਿਆਣਾ ਕਮੇਟੀ ਦੇ ਜਿਹੜਾ ਜਿਨ੍ਹਾਂ ਦੇ ਬਲਬੂਤੇ ਦੇ ਉੱਤੇ ਕਮੇਟੀ ਦੀ ਨੀਂਹ ਰੱਖੀ ਗਈ ਸੀ ਤੇ ਅੱਗੇ ਚੱਲ ਕੇ ਇਹ ਕੁਝ ਸਮਾਂ ਅਡਹਾਕ ਪ੍ਰਧਾਨ ਵੀ ਰਹੇ ਤੇ ਮੁੜ ਕੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਵੀ ਰਹੇ ਤੇ ਉੱਘੇ ਸਿੱਖ ਪ੍ਰਚਾਰਕ ਨੇ ਇਹ ਜਥੇਦਾਰ ਬਲਜੀਤ ਸਿੰਘ ਦਾਦੂਵਾਲ, ਉਹ ਜੁੜੇ ਹੋਏ ਨੇ। ਦਾਦੂਵਾਲ ਸਾਹਿਬ, ਤੁਹਾਡਾ ਸਵਾਗਤ ਹੈ ਜੀ DainikSavera 'ਚ।
ਧੰਨਵਾਦ ਜੀ ਨੀਲ ਭੁਲੰਦਰ ਜੀ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਹਾਲਾਂਕਿ ਤੁਹਾਨੂੰ ਆਪਣੀ ਸੀਟ ਤੋਂ ਹਾਰ ਦਾ ਸਾਹਮਣਾ ਦੇਖਣਾ ਪਿਆ ਹੈ, ਪਰ ਇਸ ਚੋਣ ਨੂੰ, ਕਿਉਂਕਿ ਮੇਰੇ ਖਿਆਲ 'ਚ ਪਹਿਲੀ ਇੱਕ ਸੁਤੰਤਰ ਚੋਣ ਸੀ ਇਹ, ਤੇ ਇਸ ਚੋਣ ਦੇ ਨਤੀਜਿਆਂ ਤੋਂ ਬਾਅਦ ਹਰਿਆਣਾ ਕਮੇਟੀ ਨੂੰ ਤੁਸੀਂ ਕਿੱਥੇ ਖੜਾ ਦੇਖਦੇ ਹੋ ਜੀ ਹੁਣ?
ਦੇਖੋ, ਮੈਂ ਇੱਕ ਨਾਅਰਾ ਦਿੱਤਾ ਸੀ ਹਰਿਆਣੇ 'ਚ ਕਿ ਬਾਦਲ ਭਜਾਓ, ਹਰਿਆਣਾ ਕਮੇਟੀ ਬਚਾਓ।
ਜੀ।
ਹਰਿਆਣੇ ਦੀਆਂ ਸੰਗਤਾਂ ਨੇ ਪ੍ਰਵਾਨ ਕੀਤਾ ਤੇ ਸਿਰਫ ਪੰਜ ਸੀਟਾਂ ਤੇ ਸਿਮਟ ਗਿਆ ਅਕਾਲੀ ਦਲ ਬਾਦਲ, ਜਿਹੜਾ ਕਿ ਬਹੁਤ ਵੱਡਾ ਸਰਮਾਏਦਾਰ ਪਾਰਟੀ, ਲਗਾਤਾਰ ਪੰਜਾਬ 'ਚ ਰਾਜ ਰਿਹਾ, ਹਰ ਹੀਲਾ ਉਹਨਾਂ ਨੇ ਵਰਤਿਆ ਇੱਥੇ ਆ ਕੇ ਹਰਿਆਣੇ 'ਚ।
ਜੀ।
ਪਰ ਗੁਰੂ ਨੇ ਕਿਰਪਾ ਕੀਤੀ ਆ, ਹੁਣ ਜਿਹੜੇ ਚੁਣੇ ਹੋਏ ਮੈਂਬਰ ਨੇ ਉਹਨਾਂ ਨੂੰ ਵੀ ਮੈਂ ਅਪੀਲ ਕੀਤੀ ਆ ਜਿਹੜੇ ਆਜ਼ਾਦ, ਕਿਉਂਕਿ ਬਾਈ ਕੈਂਡੀਡੇਟ ਆਜ਼ਾਦ ਜਿੱਤੇ ਆ, ਜਿਨ੍ਹਾਂ ਵਿੱਚ ਸਾਡੇ ਵੀ ਆ, ਕਿਉਂਕਿ ਸਾਨੂੰ ਸਿੰਬਲ ਜਿਹੜਾ ਅਲਾਟ ਨਹੀਂ ਸੀ ਹੋਇਆ।
ਜੀ।
ਤਾਂ ਇਸ ਕਾਰਨ ਕਰਕੇ ਮੈਂ ਸਮਝਦਾ ਕਿ ਹਰਿਆਣੇ ਦੇ ਸਿੱਖਾਂ ਨੇ ਇਸ ਗੱਲ ਦਾ ਫਤਵਾ ਦਿੱਤਾ ਕਿ ਬਾਦਲਾਂ ਦਾ ਕਬਜ਼ਾ ਨਹੀਂ ਹੋਣ ਦਿੱਤਾ, ਗਾਂਹ ਮੈਂਬਰਾਂ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਦਾ ਕਬਜ਼ਾ ਨਾ ਹੋਣ ਦੇਣ। ਹਰਿਆਣੇ ਦੇ ਸਿੱਖਾਂ ਨੂੰ ਜਿਤਾਇਆ ਗਿਆ, ਮੈਂ ਉਸ ਗੱਲ ਦੀ ਵਧਾਈ ਦਿੰਦਾ, ਮੁਬਾਰਕ ਦਿੰਦਾ। ਬਾਕੀ ਜਿਹੜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇੱਕ ਆਜ਼ਾਦ ਕਮੇਟੀ ਹੈ, ਹਰਿਆਣੇ ਦੇ ਸਿੱਖ ਦੀ ਸੇਵਾ ਸੰਭਾਲ ਜਿਹੜੀ ਆ ਉਹ ਕਰਦੇ। ਮੈਂ ਵੀ ਮੁੱਖ ਸੇਵਾਦਾਰ ਰਿਹਾ ਔਰ ਧਰਮ ਪ੍ਰਚਾਰ ਚੇਅਰਮੈਨ ਹੁਣ ਤੱਕ। ਔਰ ਇਹਦੇ ਵਿੱਚ ਨਾ ਹਰਿਆਣੇ ਦੀਆਂ ਸੰਗਤਾਂ ਵਧਾਈ ਦੀਆਂ ਪਾਤਰ ਆ, ਉਹਨਾਂ ਨੂੰ ਵਧਾਈ ਆ, ਜਿਹੜੇ ਜਿੱਤੇ ਉਮੀਦਵਾਰ ਉਹਨਾਂ ਨੂੰ ਵੀ ਵਧਾਈ ਆ, ਔਰ ਹਰਿਆਣਾ ਸਰਕਾਰ ਵੀ ਜਿਨ੍ਹਾਂ ਨੇ ਹਰਿਆਣੇ ਦੇ ਸਿੱਖਾਂ ਦਾ ਹੱਕ ਦਿੱਤਾ। ਪੰਜਾਬ ਵਿੱਚ ਤਾਂ ਸ਼੍ਰੋਮਣੀ ਕਮੇਟੀ ਚੌਦਾਂ ਸਾਲ ਹੋ ਗਏ ਆ, ਵੋਟ ਹੀ ਨਹੀਂ ਕਰਾ ਰਹੇ, ਚੋਣ ਹੀ ਨਹੀਂ ਕਰਾ ਰਹੇ, ਹੱਕ ਹੀ ਨਹੀਂ ਦੇ ਰਹੇ ਨੁਮਾਇੰਦੇ ਚੁਣਨ ਦਾ।
ਹੂੰ
ਪਰ ਇੱਥੇ ਤਾਂ ਤੁਸੀਂ ਦੇਖੋ ਨਾ, ਹੱਕ ਦਿੱਤਾ ਗਿਆ ਹਰਿਆਣੇ 'ਚ। ਸ੍ਰੀ ਨਾਇਬ ਸਿੰਘ ਸੈਣੀ ਦੀ ਸਰਕਾਰ ਜਦੋਂ ਸੀ, ਉਹਨਾਂ ਨੇ ਕਿਹਾ ਸੀ ਕਿ ਜੇ ਵਿਧਾਨ ਸਭਾ ਦੀ ਬਾਅਦ ਅਸੀਂ ਸਰਕਾਰ ਬਣਾਉਂਦੇ ਹਾਂ ਤੇ ਅਸੀਂ ਹਰਿਆਣੇ ਦੇ ਸਿੱਖਾਂ ਦੀ ਇਸ ਅਪੀਲ ਨੂੰ ਪ੍ਰਵਾਨ ਕਰਕੇ ਚੋਣ ਕਰਾਵਾਂਗੇ। ਉਹਨਾਂ ਨੇ ਉਹਨਾਂ ਨੇ ਨਾ ਚਾਹੁੰਦੇ ਤਾਂ ਉਹ ਉਨੱਤੀ ਤੱਕ ਨਾ ਵੀ ਕਰਾਉਂਦੇ, ਨੋਮੀਨੇਟ ਕਮੇਟੀ ਚਲਾ ਸਕਦੇ ਸੀ, ਪਰ ਉਹਨਾਂ ਨੇ ਚੋਣ ਕਰਵਾਈ ਆ।
ਹੂੰ
ਵਧਾਈ ਦੇ ਪਾਤਰ, ਸ਼ਲਾਘਾ ਕਰਦੇ ਆ ਕਿ ਉਹਨਾਂ ਹਰਿਆਣੇ ਦੇ ਸਿੱਖਾਂ ਨੂੰ ਹੱਕ ਦਿੱਤਾ ਵਾ।
ਪਰ ਤੁਸੀਂ ਜੋ ਗੱਲ ਵਾਰ ਵਾਰ-ਵਾਰ ਜ਼ੋਰ ਦੇ ਕੇ ਕਹਿ ਰਹੇ ਹੋ ਕਿ ਤੁਸੀਂ ਇੱਕ ਨਾਅਰਾ ਇਹ ਵੀ ਦਿੱਤਾ ਸੀ ਕਿ ਹਰਿਆਣੇ ਚੋਂ ਬਾਦਲ ਭਜਾਓ ਤੇ ਬਾਦਲਾਂ ਦਾ ਨੂੰ ਭਜਾ ਦਿੱਤਾ, ਪੰਜ ਸੀਟਾਂ ਤੇ ਸੀਮਤ ਕਰ ਦਿੱਤਾ, ਪਰ ਕੱਲ ਚੋਣਾਂ ਦੇ ਨਤੀਜੇ ਆਉਂਦੇ ਸਾਰ ਅਕਾਲੀ ਦਲ ਬਾਦਲ ਨੇ ਜੋ ਪ੍ਰੈਸ ਬਿਆਨ ਜਾਰੀ ਕੀਤਾ ਹੈ, ਉਹਨਾਂ ਨੇ ਕਿਹਾ ਕਿ ਜਿਹੜੇ ਆਜ਼ਾਦ ਬਾਈ ਜਿੱਤੇ ਨੇ ਉਹਨਾਂ 'ਚ ਵੀ ਬਾਰਾਂ ਤੇਰਾਂ ਬੰਦੇ ਉਹਨਾਂ ਦੇ ਨੇ ਤੇ ਪੰਜ ਉਹਨਾਂ ਦੇ ਜਿੱਤੇ ਹੀ ਨੇ ਤੇ ਅਠਾਰਾਂ ਹੋ ਗਏ ਨੇ ਉਹ।
ਹਾਂ, ਨਹੀਂ ਹੁਣ ਤੁਸੀਂ ਦੇਖੋ ਨਾ, ਬਗਾਨੇ ਸ਼ਿਕਾਰ ਤੇ ਦਾਅਵਾ ਕਰਨਾ ਕਿੱਡੀ ਕੁ ਸਿਆਣਪ ਹੁੰਦੀ ਹੈ।
ਜੀ।
ਇਹ ਤਾਂ ਬਗਾਨੇ ਸ਼ਿਕਾਰ ਤੇ ਦਾਅਵਾ ਕਰ ਰਹੇ ਆ।
ਜਦੋਂ ਕਿ ਇਹਨਾਂ ਦੇ ਸਿੰਬਲ ਦੇ ਉੱਤੇ ਪੰਜ ਜਿਹੜੇ ਆ ਨਾ, ਉਹ ਜਿੱਤੇ ਆ ਸਿੰਬਲ ਦੇ ਉੱਪਰ। ਇਹਨਾਂ ਨੇ ਤੇ ਹਰ ਜਗ੍ਹਾ ਤੇ ਆਪਣਾ ਸਿੰਬਲ, ਇਹਨਾਂ ਨੂੰ ਤਾਂ ਸਿੰਬਲ ਅਲਾਟ ਹੋਇਆ ਸੀਗਾ, ਸਾਨੂੰ ਤਾਂ ਸਿੰਬਲ ਸਾਡੀ ਪਾਰਟੀ ਦਾ ਰਜਿਸਟਰ ਨਹੀਂ ਸੀ ਹੋਈ ਔਰ ਇਹਨਾਂ ਦੇ ਤਾਂ ਸਿੰਬਲ ਸੀਗੇ, ਪਾਰਟੀ ਰਜਿਸਟਰ ਸੀਗੀ।
ਜੀ।
ਔਰ ਸਰਕਾਰੀ ਰਿਪੋਰਟ ਤੁਸੀਂ ਦੇਖੋ ਚਾਲੀ ਉਮੀਦਵਾਰਾਂ ਦੀ। ਅੱਜ ਵੀ ਮੈਨੂੰ ਇੱਕ ਗੱਲ ਦਾ ਮਾਣ, ਅੱਜ ਵੀ ਸੁਖਬੀਰ ਬਾਦਲ ਨੇ ਬਿਆਨ ਦਿੱਤਾ ਵਾ, ਜੋ ਮੈਨੂੰ ਹੁਣੇ ਕਈ ਟੀਵੀ ਚੈਨਲਾਂ ਨੇ ਲਿਆ ਸੀਗਾ ਲਾਈਵ, ਉਹਨੇ ਆਪਣੀ ਦੋ ਮਿੰਟ ਦੀ ਸਪੀਚ ਦੇ ਵਿੱਚ ਬਾਰ-ਬਾਰ ਇਹੀ ਦੋ ਤਿੰਨ ਵਾਰੀ ਮੇਰਾ ਨਾਂ ਲੈ ਕੇ ਕਿਹਾ ਕਿ ਦਾਦੂਵਾਲ ਨੇ ਕਮੇਟੀ ਵੱਖਰੀ ਕਰਾਤੀ। ਔਰ ਮੈਂ ਅੱਜ ਵੀ ਕਹਿੰਦਾ ਮੈਨੂੰ ਇਸ ਗੱਲ ਦਾ ਮਾਣ ਆ ਕਿ ਮੈਂ ਹਰਿਆਣੇ ਦੇ ਸਿੱਖਾਂ ਨੂੰ ਇਹ ਹੱਕ ਲੈ ਕੇ ਦਿੱਤਾ, ਸੁਪਰੀਮ ਕੋਰਟ ਤੋਂ ਕੇਸ ਜਿੱਤ ਕੇ ਦਿੱਤਾ।
ਜੀ।
ਠੀਕ ਆ, ਮੇਰੀ ਸੀਟ ਤੇ ਮੈਨੂੰ ਜਿਹੜਾ ਹੈਗਾ ਵਾ ਲੂਜ਼ ਹੋਈ ਆ, ਮੇਰੇ ਹੱਕ 'ਚ ਫਤਵਾ ਨਹੀਂ ਦਿੱਤਾ, ਕਿਉਂਕਿ ਉਹ ਇੱਕ ਪਿੰਡ ਦੀ ਵੋਟ ਜ਼ਿਆਦਾ ਜਿਹੜੀ ਸੀ, ਜਿਹੜਾ ਕੈਂਡੀਡੇਟ ਸੀ ਉਹਦੇ ਪਿੰਡ ਦੀ ਵੋਟ ਜ਼ਿਆਦਾ ਬਣੀ ਸੀ ਔਰ ਖੁਦ ਬਣਾਈ ਸੀ, ਕਿਉਂਕਿ ਉਹ ਇੱਕ ਪਟਵਾਰੀ ਦਾ ਕਰਿੰਦਾ ਸੀ, ਪਟਵਾਰੀ ਨਾਲ ਕੰਮ ਕਰਦਾ ਸੀ ਤੇ ਉੱਥੇ ਹੀ ਵੋਟਾਂ ਬਣਦੀਆਂ ਸੀਗੀਆਂ।
ਜੀ।
ਤੋਂ ਪਹਿਲੇ ਸਮੇਂ 'ਚ ਜਿਹੜੀਆਂ ਸਾਡੀਆਂ ਵੋਟਾਂ ਬਕਾਇਦਾ ਪਟਵਾਰੀ ਨੇ ਦਸਤਖਤ ਕੀਤੇ, ਬੀ ਐਲ ਓ ਨੇ, ਉਹ ਸਾਡੀਆਂ ਵੋਟਾਂ ਹੀ ਨਹੀਂ ਬਣਾਈਆਂ। ਆਪਣਾ ਡੀ ਸੀ ਸਿਰਸਾ ਕੋਲੇ ਪੈਂਤਾਲੀ ਸੌ ਫਾਰਮ ਸਾਡਾ ਗਿਆ ਹੋਇਆ ਪਰ ਉਹ ਵੋਟਾਂ ਹੀ ਨਹੀਂ ਬਣਾਈਆਂ।
ਜੀ,
ਜੋ ਵੋਟਾਂ ਬਣ ਜਾਂਦੀਆਂ ਤੇ ਅਸੀਂ ਵਿਨਰ ਸੀਗੇ। ਵੋਟਾਂ ਉਹਨਾਂ ਦੀਆਂ ਬਣੀਆਂ। ਮੈਂ ਤਾਂ ਸਗੋਂ ਇਸ ਗੱਲੋਂ ਵੀ ਵਧਾਈ ਦਿੰਦਾ ਮੇਰੇ ਇਲਾਕੇ ਦੇ ਬਹਾਦਰ ਜਿਹੜੇ ਵਰਕਰ ਸੀ, ਜਿਹੜੇ ਸਾਡੇ ਨਾਲ ਦਿਨ ਰਾਤ ਕਰਕੇ ਖੜੇ, ਉਹਨਾਂ ਨੇ ਉਹਦੀਆਂ ਬਣਾਈਆਂ ਵੋਟਾਂ ਚੋਂ ਇਕੱਤੀ ਸੌ ਵੋਟ ਹਾਸਲ ਕਰ ਲਈ। ਇਕੱਤੀ ਸੌ ਵੋਟਾਂ ਜਿਹੜੀਆਂ ਸੀ ਉਹਦੀਆਂ ਬਣਾਈਆਂ ਜੋ ਅਸੀਂ ਲੈ ਗਏ, ਤੇ ਇੱਕ ਬੜੀ ਵੱਡੀ ਗੱਲ ਆ। ਤੋ ਮੈਂ ਸਮਝਦਾ ਕਿ ਅੱਜ ਵੀ ਦੇਖੋ, ਮੈਂ ਜਿਹੜਾ ਕਿਹਾ ਸੀਗਾ ਕਾਲਾਂਵਾਲੀ ਹਲਕੇ ਦੇ ਲੋਕਾਂ ਨੂੰ ਵੀ ਭਾਈ ਇਹਨਾਂ ਪਿੱਛੇ ਬਾਦਲ ਆ, ਪੈਸਾ ਲਾ ਰਹੇ ਨੇ, ਜਾਇਜ਼ ਨਜਾਇਜ਼ ਸਾਰਾ ਕਰ ਰਹੇ ਆ, ਤਾਂ ਦੇਖ ਲਓ ਹੁਣ ਉਹਨਾਂ ਨੇ ਸਟੇਟਮੈਂਟ ਦੇ ਦਿੱਤੀ। ਉਹਨਾਂ ਨੇ ਕਿਹਾ ਕਿ ਜਿਹੜਾ ਕਾਲਾਂਵਾਲੀ ਦਾ ਕੈਂਡੀਡੇਟ ਆ ਜਿਹੜਾ ਵਿਨਰ ਹੋਇਆ ਉਹ ਸਾਡਾ ਵਾ। ਉਹਨਾਂ ਕਲੇਮ ਕਰ ਦਿੱਤਾ, ਬਕਾਇਦਾ ਨਾਂ ਲੈ ਕੇ ਕਲੇਮ ਕੀਤਾ ਉਹਨਾਂ ਨੇ ਤੇ ਹੁਣ ਆਪੇ ਕਾਲਾਂਵਾਲੀ ਹਲਕੇ ਦੇ ਲੋਕ ਸਮਝਣਗੇ ਕਿ ਉਹਨਾਂ ਨੇ ਗਲਤੀ ਕੀਤੀ ਇਸ ਗੱਲ ਦੀ।
ਜੀ। ਤੁਸੀਂ ਤੁਸੀਂ ਵੋਟਾਂ ਬਣਾਉਣ ਦੀ ਗੱਲ ਕੀਤੀ ਹੈ, ਤੁਸੀਂ ਇਹ ਵੀ ਮਿਸਾਲ ਦਿੱਤੀ ਹੈ ਕਿ ਜੋ ਤੁਹਾਡੇ ਵਿਰੁੱਧ ਕਾਲਾਂਵਾਲੀ ਤੋਂ ਖੜਾ ਸੀ ਬੰਦਾ, ਉਹ ਕਿਸੇ ਪਟਵਾਰੀ ਦਾ ਦੇ ਕੋਲ ਕੰਮ ਕਰਦਾ ਸੀ, ਸਹਾਇਕ ਸੀ ਉਹਦਾ, ਤੇ ਉਹਨੇ ਆਪਣੀਆਂ ਵੋਟਾਂ ਕਿਸੇ ਤਰ੍ਹਾਂ ਬਣਾ ਲਈਆਂ, ਦੋਸ਼ ਲਾ ਰਹੇ ਹੋ। ਪਰ ਤੁਸੀਂ ਇੱਕ ਵੀਡੀਓ ਵੀ ਜਾਰੀ ਕੀਤੀ ਹੈ ਜਿਸ 'ਚ ਸ਼ਰੇਆਮ ਪਤਿਤ ਬੰਦੇ ਜਿਹੜੇ ਨੇ ਵੋਟਰ ਸੂਚੀਆਂ ਵੋਟਰ ਵੋਟਰਾਂ ਦੀਆਂ ਲਾਈਨਾਂ 'ਚ ਖੜੇ ਨੇ ਤੇ ਬਕਾਇਦਾ ਆਪਣਾ I card ਵੀ ਦਿਖਾ ਰਹੇ ਨੇ। ਤੁਹਾਨੂੰ ਲੱਗਦਾ ਨਹੀਂ ਕਿ ਮਾਮਲਾ ਹੁਣ ਅਦਾਲਤ 'ਚ ਲਿਜਾਇਆ ਜਾਣ ਦੇ ਕਾਬਲ ਬਣ ਗਿਆ ਹੈ ਜਾਂ ਲਿਜਾਇਆ ਜਾਣ ਦੇ ਕਗਾਰ ਤੇ ਆ ਗਿਆ ਹੈ?
ਦੇਖੋ, ਇਹ ਵੋਟਾਂ ਤੋਂ ਪਹਿਲਾਂ ਵੀ ਸੋਹਣ ਸਿੰਘ ਨਾਂ ਦੇ ਵਿਅਕਤੀ ਨੇ ਇਹਨੂੰ ਹਾਈ ਕੋਰਟ 'ਚ ਲਿਜਾਣਾ ਕੀਤਾ ਸੀਗਾ ਪਰ ਹਾਈ ਕੋਰਟ ਨੇ ਇਹ ਕਿਹਾ ਸੀਗਾ ਕਿ ਇਹ ਵੋਟਰ ਆ, ਇਹਨੂੰ ਕੋਈ ਪ੍ਰਭਾਵ ਨਹੀਂ ਪੈਂਦਾ, ਜੇ ਕੋਈ ਕੈਂਡੀਡੇਟ ਆਵੇ ਤਾਂ ਫਿਰ ਉਹਨੂੰ ਕੰਸੀਡਰ ਕੀਤਾ ਜਾ ਸਕਦਾ।
ਜੀ, ਜੀ
ਪਰ ਹੋਰ ਵੀ ਕਿਸੇ ਨੇ ਪਾਇਆ ਸੀਗਾ ਤੇ ਅੱਜ ਉਹਦੇ ਤੇ ਸੁਣਵਾਈ ਵੀ ਹੋਈ ਆ।
ਅੱਜ ਜਿਹੜਾ ਹਾਈ ਕੋਰਟ ਨੇ ਸਰਕਾਰ ਨੂੰ ਨੋਟਿਸ ਕੀਤਾ ਵਾ ਕਿ ਤੁਸੀਂ ਆਪਣਾ ਤੁਸੀਂ ਹਾਈ ਕੋਰਟ ਤੋਂ ਸਾਰੀ ਇਨਫੋਰਮੇਸ਼ਨ ਲਿਓ।
ਜੀ ਜੀ
ਉਹਨਾਂ ਨੇ ਨੋਟਿਸ ਕੀਤਾ ਕਿ ਤੁਸੀਂ ਆਪਣਾ ਜਿਹੜਾ ਹੈਗਾ ਇਹ ਜਵਾਬ ਫਾਈਲ ਕਰੋ ਵੀ ਆਹ ਵੋਟਾਂ ਕਿਵੇਂ ਬਣੀਆਂ ਨੇ, ਕਿਉਂਕਿ ਬਕਾਇਦਾ ਜਿਹੜੀਆਂ ਵੋਟਾਂ ਤੁਸੀਂ ਵੀ ਦੇਖ ਰਹੇ ਆ ਸਾਰੀਆਂ, ਅਸੀਂ ਵੀ ਵੀਡੀਓ ਦੇਖੀਆਂ ਨੇ, ਇਹ ਤਾਂ ਇੱਕ ਜਾਰੀ ਹੋਈ ਹੈ, ਮੇਰੇ ਕੋਲੇ ਫਾਰਮ ਪਏ ਨੇ, ਤੁਸੀਂ ਰੰਗੀਨ ਫਾਰਮ ਨੇ, ਫੋਟੋਆਂ ਦੇਖੋ, ਪੂਰੇ ਹਰਿਆਣੇ ਚੋਂ ਮੇਰੇ ਕੋਲ ਆਏ ਹੋਏ ਆ।
ਜੀ ਜੀ
ਔਰ ਇਹ ਇਲੈਕਸ਼ਨ ਤੋਂ ਪਹਿਲਾਂ ਹੀ ਹਾਈ ਕੋਰਟ ਚੈਲੰਜ ਹੋ ਗਿਆ ਸੀਗਾ ਔਰ ਹੁਣ ਵੀ ਇਹ ਸੁਣਵਾਈ ਅਧੀਨ ਆ, ਹੋ ਸਕਦਾ ਸੁਪਰੀਮ ਕੋਰਟ ਤੱਕ ਵੀ ਜਾਵੇ ਇਹ ਮਸਲਾ ਨਾ, ਕਿ ਜਿਹੜੀਆਂ ਵੋਟਾਂ ਜਿਹੜੀਆਂ
ਜੀ। ਹੂੰ ਤੁਸੀਂ ਤੁਸੀਂ ਨਿੱਜੀ ਤੌਰ ਤੇ ਉੱਤੇ, ਕਿਉਂਕਿ ਤੁਸੀਂ ਉਮੀਦਵਾਰ ਵੀ ਰਹੇ ਹੋ, ਤੁਸੀਂ ਵੀ ਪਾ ਰਹੇ ਹੋ ਨਿੱਜੀ ਤੌਰ ਦੇ ਉੱਤੇ?
ਆ ਮੈਂ ਵਕੀਲਾਂ ਦੀ ਸਲਾਹ ਲੈ ਰਿਹਾ ਕਿ ਕੀ ਕਰਨਾ ਚਾਹੀਦਾ ਵਾ, ਵਕੀਲਾਂ ਦੀ ਸਲਾਹ ਲੈ ਕੇ ਅਗਲੀ ਕਾਰਵਾਈ ਜਿਹੜੀ ਅਸੀਂ ਦੇਖ ਰਹੇ ਹਾਂ, ਕਿਉਂਕਿ ਹੁਣ ਜਿਹੜਾ ਰਿਜ਼ਲਟ ਆ ਚੁੱਕਾ।
ਜੀ। ਹੂੰ
ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਦੇਖੋ ਜਿਹੜੀਆਂ ਯੋਗਤਾ ਵਾਲੀਆਂ ਵੋਟਾਂ ਸੀਗੀਆਂ ਉਹ ਤਾਂ ਫਾਰਮ ਭਰੇ ਰਹਿ ਗਏ, ਉਹ ਤਾਂ ਬਣੀਆਂ ਨਹੀਂ, ਜਿਹੜੀਆਂ ਅਯੋਗ ਵੋਟਾਂ ਸੀ ਉਹ ਬਣੀਆਂ।
ਹੂੰ
ਤੇ ਇਹਦੇ ਨਾਲ ਗੁਰਦੁਆਰਾ ਐਕਟ ਦੋ ਹਜ਼ਾਰ ਚੌਦਾਂ ਦੀ ਵੀ ਉਲੰਘਣਾ ਹੋਈ ਆ, ਬੁਰੀ ਤਰ੍ਹਾਂ ਦੇ ਨਾਲ ਹੋਈ ਆ।
ਹੂੰ
ਬਕਾਇਦਾ ਧਿਆਨ ਚ ਲਿਆਉਂਦੇ ਰਹੇ ਆ ਕਮਿਸ਼ਨਰ ਸਾਹਿਬ ਦੇ ਵੀ, ਡੀ ਸੀ ਸਾਹਿਬਾਨਾਂ ਦੇ ਵੀ, ਪਰ ਬਹੁਤ ਜਗ੍ਹਾ ਤੇ ਐਸਾ ਹੋਇਆ ਕਿ ਜਿਹੜਾ ਅਣਦੇਖੀ ਕੀਤੀ ਗਈ ਆ।
ਹੂੰ ਜੀ।
ਇਹ ਬਹੁਤ ਵੱਡੀ ਪੱਧਰ ਤੇ ਤੁਸੀਂ ਦੇਖੋ, ਇੱਕ ਲਾਈਨ ਦੇ ਵਿੱਚ ਜੇਕਰ ਪੰਜਾਹ ਆਦਮੀ ਖੜੇ ਆ ਤੇ ਪੱਚੀ ਪਤਿਤ ਆ, ਠੀਕ ਆ ਨਾ।
ਹੂੰ ਮੈਂ ਇੱਕ ਆਖਰੀ ਸਵਾਲ ਲੈਣਾ ਚਾਹਾਂਗਾ।
ਸੋ
ਚਲੋ ਇਹ ਤਾਂ ਹੁਣ ਅਦਾਲਤਾਂ ਨੇ ਦੇਖਣਾ ਹੈ, ਤੁਸੀਂ ਵੀ ਅੱਗੇ ਵਿਚਾਰ ਕਰ ਰਹੇ ਹੋ ਜਾਣ ਦੀ। ਇੱਕ ਵਿਅਕਤੀ ਸੋਹਣ ਸਿੰਘ ਨਾਮ ਦਾ ਗਿਆ ਹੋਇਆ ਹੈ ਜੀ ਤੇ ਅੱਜ ਹੀ ਸੁਣਵਾਈ ਹੋ ਕੇ ਨੋਟਿਸ ਵੀ ਹੋਇਆ ਹੈ। ਹੁਣ ਜੋ ਨਤੀਜਿਆਂ ਦਾ, ਚੋਣ ਨਤੀਜਿਆਂ ਦਾ, ਹਰਿਆਣਾ ਗੁਰਦੁਆਰਾ ਕਮੇਟੀ ਦੀ ਚੋਣਾਂ ਦੇ ਚੋਣ ਨਤੀਜਿਆਂ ਦਾ ਜੋ ਗਣਿਤ ਹੈ, ਉਹ ਇਹ ਕਹਿੰਦਾ ਹੈ ਮੇਰੇ ਖਿਆਲ 'ਚ ਜੇਕਰ ਬਾਈ ਦੇ ਬਾਈ ਆਜ਼ਾਦ ਜਿਹੜੇ ਨੇ ਉਹ ਇੱਕ ਸੁਰ ਹੋ ਜਾਣ ਤਾਂ ਮੇਰੇ ਖਿਆਲ 'ਚ ਤਾਂ ਉਹੀ ਆਪਣੀ ਕਾਰਜਕਾਰਨੀ ਖੜੀ ਕਰ ਸਕਦੇ ਨੇ।
ਹਾਂ ਬਿਲਕੁਲ, ਉਹਨਾਂ ਵਿੱਚ ਵੀ ਦੂਜਾ ਇੱਕ ਦੂਜੇ ਦੇ ਨਾਲ ਜਿੱਦਾਂ ਸਹਿਮਤੀ ਹੈ, ਜਿਵੇਂ ਸਾਡੇ ਜਿਹੜੇ ਬਾਈ ਆ, ਮੰਨ ਲਓ ਬਾਈਆਂ ਦੇ ਵਿੱਚ ਜਿਹੜੇ ਸਾਡੀ ਪਾਰਟੀ ਵੱਲੋਂ ਟਿਕਟ ਦਿੱਤੀ ਉਹ ਛੇ ਜਿੱਤੇ, ਉਹ ਵੀ ਆਜ਼ਾਦ ਚਾਹੁੰਦੇ ਆ ਕਿਉਂਕਿ ਸਿੰਬਲ ਇੱਕ ਨਹੀਂ ਸੀਗਾ, ਆਜ਼ਾਦ ਖੜੇ ਕੀਤੇ ਸੀਗੇ, ਪਰ ਬਕਾਇਦਾ ਉਹਨਾਂ ਦਾ ਪੋਸਟਰ ਜਾਰੀ ਹੋਇਆ ਸੀਗਾ ਵੀ ਆਹ ਸਾਡੇ ਉਮੀਦਵਾਰ, ਛੱਬੀ ਉਮੀਦਵਾਰਾਂ ਦਾ ਪੋਸਟਰ ਜਾਰੀ ਹੋਇਆ ਸੀਗਾ।
ਜੀ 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 ਜੀ।
ਤਾਂ ਉਹਦੇ ਵਿੱਚ ਜਿਹੜਾ ਕੁਛ ਆਜ਼ਾਦ ਦਾ ਸੀ ਸਮਰਥਨ, ਹੁਣ ਅਕਾਲੀ ਦਲ ਨੇ ਤਾਂ ਬੇਗਾਨੇ ਸ਼ਿਕਾਰ ਤੇ ਦਾਅਵਾ ਕੀਤਾ, ਹੋ ਸਕਦਾ ਉਹ ਜੋੜ ਤੋੜ ਕਰ ਰਹੇ ਹੋਣ, ਲੈਣ ਦੇਣ ਕਰ ਰਹੇ ਹੋਣ, ਪਰ ਮੈਨੂੰ ਲੱਗਦਾ ਜਿੱਥੋਂ ਤੱਕ ਸਾਡੇ ਮੈਂਬਰ ਸਾਹਿਬਾਨ ਇਸ ਤਰ੍ਹਾਂ ਦੀ ਗੱਲ ਨਹੀਂ ਕਰਨਗੇ, ਉਹ ਧਰਮ ਦੇ ਨਾਲ ਖੜੇ ਹੋਣਗੇ।
ਹੂੰ
ਮੈਂ ਅਪੀਲ ਵੀ ਕੀਤੀ ਆ। ਤੇ ਦੂਸਰੇ ਪਾਸੇ ਜਿਨ੍ਹਾਂ ਦੀ ਅਸੀਂ ਆਜ਼ਾਦ ਉਮੀਦਵਾਰਾਂ ਦੀ ਮਦਦ ਕੀਤੀ, ਅਸੀਂ ਤਾਂ ਬਕਾਇਦਾ ਖੁੱਲ੍ਹੇਆਮ, ਜਿਵੇਂ ਸਾਡਾ ਰੋੜੀ ਹਲਕਾ ਸੀਗਾ, ਬੜਾ ਗੁੜਾ ਸੀਗਾ, ਨਾਥੂਸਰੀ ਚੌਪਟਾ ਸੀ, ਇੱਥੇ ਅਸੀਂ ਬਕਾਇਦਾ ਨਾਂ ਲੈ ਕੇ ਉਹਨਾਂ ਦੀ ਪਹਿਲਾਂ ਹੀ ਹਮਾਇਤ ਕਰ ਚੁੱਕੇ ਸੀਗੇ ਇਲੈਕਸ਼ਨ ਤੋਂ ਪਹਿਲਾਂ।
ਜੀ ਜੀ।
ਇਹਨਾਂ ਨੇ ਤਾਂ ਕਿਸੇ ਦੀ ਕੋਈ ਨਾਂ ਲੈ ਕੇ ਹਮਾਇਤ ਨਹੀਂ ਕੀਤੀ, ਇਹਨਾਂ ਦੇ ਤਾਂ ਆਪਣੇ ਕੈਂਡੀਡੇਟ ਸੀ, ਇਹਨਾਂ ਨੇ ਅਠਾਰਾਂ ਕੈਂਡੀਡੇਟ ਖੜੇ ਕੀਤੇ ਸੀਗੇ, ਠੀਕ ਹੈ ਨਾ ਜੀ।
ਜੀ।
ਤੇ ਇਸ ਕਾਰਨ ਕਰਕੇ ਝੀਂਡਾ ਨੇ ਇੱਕੀ ਖੜੇ ਕੀਤੇ ਸੀਗੇ, ਦੀਦਾਰ ਸਿੰਘ ਨਲਵੀ ਨੇ ਸੋਲਾਂ ਖੜੇ ਕੀਤੇ ਸੀਗੇ।
ਸੋ ਇਸ ਤਰੀਕੇ ਦੇ ਨਾਲ ਜਿਹੜੇ ਹੈਗੇ ਆ ਅਕਾਲੀ ਦਲ ਹੁਣ ਤਾਂ ਬੇਗਾਨੇ ਸ਼ਿਕਾਰ ਤੇ ਦਾਅਵੇ ਕਰ ਰਿਹਾ ਵਾ। ਬਾਕੀ ਆਉਣ ਵਾਲੇ ਦਿਨਾਂ ਤੇ ਪਤਾ ਲੱਗ ਜਾਏ। ਮੈਨੂੰ ਲੱਗਦਾ ਜਿੱਥੋਂ ਤੱਕ ਮੈਂ ਅਪੀਲ ਕੀਤੀ ਹੈ ਕਿ ਜਿੱਤੇ ਹੋਏ ਉਮੀਦਵਾਰ ਜਿਹੜੇ ਆ ਹਰਿਆਣੇ ਦੇ, ਉਹ ਹਰਿਆਣੇ ਦੇ ਹੀ ਕਮੇਟੀ ਨੂੰ ਜਿਹੜਾ ਹੈਗਾ ਉਹ ਸਮਰਪਿਤ ਰਹਿਣ, ਵੱਖਰੀ ਸਥਾਪਿਤ ਰੱਖਣ ਲਈ, ਕਿ ਉਹਨਾਂ ਬਾਦਲਾਂ ਦੇ ਨਾਲ ਜਿਹੜਾ ਹੈ ਸਮਝੌਤਾ ਨਾ ਕਰਨ, ਨਹੀਂ ਤਾਂ ਉਹ ਵੱਖਰੀ ਕਮੇਟੀ ਨੂੰ ਫਿਰ ਆਪਣੇ 'ਚ ਜਜ਼ਬ ਕਰ ਲੈਣਗੇ।
ਹੂੰ। ਤੁਹਾਡੇ ਵੱਲੋਂ ਕਿਸ ਨੂੰ ਹਮਾਇਤ ਹੈ ਪ੍ਰਧਾਨਗੀ ਲਈ?
ਦੇਖੋ, ਇਹ ਤਾਂ ਹੁਣ ਜਿਹੜੇ ਚੁਣੇ ਹੋਏ ਮੈਂਬਰ ਆ, ਮੈਂ ਤਾਂ ਚੁਣਿਆ ਹੋਇਆ ਨਹੀਂ ਆ ਨਾ, ਜਿਹੜੇ ਚੁਣੇ ਹੋਏ ਮੈਂਬਰ ਨੇ।
ਜੀ। ਇਹ ਤੁਹਾਡੇ ਗਰੁੱਪ ਵੱਲੋਂ?
ਹਾਂ, ਸਾਡਾ ਗਰੁੱਪ ਅਜੇ ਮੀਟਿੰਗ ਹੋ ਰਹੀ ਆ, ਤਾਲਮੇਲ ਬਣ ਰਿਹਾ ਵਾ, ਉਸ ਤੋਂ ਬਾਅਦ ਹੀ ਡਿਸੀਜਨ ਕਰਨਗੇ ਨਾ ਸਾਰੇ ਮੈਂਬਰ ਸਾਹਿਬਾਨ ਬੈਠ ਕੇ ਕਿ ਅੱਗੇ ਕਿਸ ਤਰੀਕੇ ਦੇ ਨਾਲ ਕਰਨਾ, ਸਾਰੇ ਆਪਸ ਵਿੱਚ ਮਿਲ ਬੈਠ ਕੇ ਅੱਗੇ, ਕਿਉਂਕਿ ਕੁਛ ਨੋਮੀਨੇਟ ਹੋਣੇ ਆ, ਹਰੇਕ ਜਿੰਨੇ ਜਿੰਨੇ ਜਿੱਤੇ ਆ ਜਿਨ੍ਹਾਂ ਦੇ, ਉਹਨਾਂ ਨੇ ਆਪੋ ਆਪਣੇ ਨੋਮੀਨੇਟ ਵੀ ਕਰਨੇ ਆ।
ਜੀ। ਜੀ। ਜੀ।
ਠੀਕ ਆ ਨਾ, ਨੋਮੀਨੇਟ ਹੋ ਕੇ ਗਾਂਹ ਕਿਸ ਤਰ੍ਹਾਂ ਦਾ ਸਿਨੈਰੀਓ ਬਣਦਾ ਇਹ ਤਾਂ ਪਤਾ ਲੱਗੇਗਾ ਆਉਣ ਵਾਲੇ ਦਿਨਾਂ ਦੇ ਅੰਦਰ।
ਜੀ, ਬਹੁਤ ਸ਼ੁਕਰੀਆ।